ਸਵਾਗਤ ਹੈ ਜੀ ਸਾਡੇ ਚੈਨਲ ਤੇ, ਏਕੇ punjaban ਚੈਨਲ ਤੇ। ਤੇ ਜੀ ਜਿੱਦਾਂ ਹੁਣ ਬੱਚੇ ਸਾਡੇ ਜਿਹੜੇ ਆ ਨਾ, ਆਲੂ ਗੋਭੀ ਕਹਿੰਦੇ ਅਸੀਂ ਨਹੀਂ ਖਾਣੀ, ਅਸੀਂ ਨਹੀਂ ਰੋਜ਼-ਰੋਜ਼ ਆਲੂ ਗੋਭੀ ਖਾਣੀ ਹੈਗੀ। ਮੈਂ ਕੀ ਕੀਤਾ, ਇੰਨੇ ਕੁ ਫਿਰ ਮਟਰ ਕੱਢ ਲਏ। ਗੋਭੀ ਹੁਣ ਸਸਤੀ ਹੋਈ ਆ ਤਾਂ ਕੀ ਕਰੀਏ ਫਿਰ, ਹੁਣ ਗੋਭੀ ਖਿਲਾਉਣੀ ਤਾਂ ਹੈਗੀ ਆ ਨਿਆਣਿਆਂ ਨੂੰ। ਆਪਾਂ ਗੋਭੀ ਕੱਦੂਕਸ ਕਰਕੇ ਰੱਖ ਲਈ ਆ। ਤੇ ਇੱਧਰ ਮੈਂ ਹਾਂ ਜਿਹੜਾ ਆ ਪਿਆਜ਼ ਤੇ ਅਦਰਕ ਬਰੀਕ ਬਰੀਕ ਇਹ ਵੀ ਕੱਟ ਲਿਆ ਆ। ਤੇ ਹੁਣ ਮੈਂ ਬਾਕੀ ਦਾ ਜਿਹੜਾ ਆ ਤੜਕੇ ਦਾ ਸਮਾਨ ਉਹ ਵੀ ਲੈ ਆਉਂਦੀ ਹਾਂ। ਕੜਾਹੀ ਗਰਮ ਹੋ ਗਈ ਤੇ ਮੈਂ ਹੁਣ ਇਹਦੇ ਵਿੱਚ ਪਾਉਂਗੀ ਸਰ੍ਹੋਂ ਦਾ ਤੇਲ। ਇੱਕ ਤਾਂ ਨਾ ਬੱਚਿਆਂ ਦੇ ਬਹੁਤ ਨਖਰੇ ਆ ਵੀ ਆਹ ਨਹੀਂ ਸਬਜ਼ੀ ਖਾਣੀ, ਉਹ ਨਹੀਂ ਖਾਣੀ, ਪਰ ਸਾਡੀ ਵੀ ਮਾਵਾਂ ਦੀ ਆਦਤ ਆ ਵੀ ਆਪਾਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਹੈ ਨਾ ਖਿਲਾਉਣੀ ਹੁੰਦੀ ਆ। ਅਤੇ ਆਪਾਂ ਸਰ੍ਹੋਂ ਦਾ ਤੇਲ ਜ਼ਿਆਦਾ ਵਰਤਦੇ ਹੈਗੇ ਆ ਅਤੇ ਆਪਾਂ ਸਰ੍ਹੋਂ ਦਾ ਤੇਲ ਇਹਦੇ ਵਿੱਚ ਪਾ ਲਿਆ ਆ। ਹੁਣ ਜਦ ਤੱਕ ਤੇਲ ਗਰਮ ਹੁੰਦਾ ਆ ਨਾ, ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇੱਦਾਂ ਲੱਗਦਾ ਵੀ ਜਿਵੇਂ ਤੁਸੀਂ ਨਾ ਮੇਰੇ ਨਾਲ ਗੁੱਸੇ ਹੁੰਦੇ ਆ, ਕੋਈ ਵੀ ਮੇਰੀ video ਨੂੰ ਤੁਸੀਂ ਲਾਈਕ ਨਹੀਂ ਕਰਦੇ ਹੈਗੇ, ਸ਼ਾਇਦ ਸ਼ੇਅਰ ਵੀ ਨਹੀਂ ਕਰਦੇ। ਜੇ ਸ਼ੇਅਰ ਕਰਦੇ ਹੋ ਤਾਂ ਲੋਕ ਹੈ ਨਾ ਜ਼ਰੂਰ ਦੇਖਣ, ਜਿਹਨੂੰ ਵੀ ਆਪਾਂ ਚੀਜ਼ ਸ਼ੇਅਰ ਕਰਦੇ ਅਗਲਾ ਦੇਖਦਾ ਤਾਂ ਹੁੰਦਾ ਹੀ ਆ, ਪਰ ਤੁਸੀਂ ਮੇਰੀ video ਸ਼ੇਅਰ ਜ਼ਰੂਰ ਕਰ ਦਿਆ ਕਰੋ। ਹਾਂਜੀ, ਹੁਣ ਤੁਸੀਂ ਮੇਰੀ ਕੜਾਹੀ 'ਤੇ ਵੀ ਕਮੈਂਟ ਜ਼ਰੂਰ ਕਰੋਗੇ ਵੀ ਤੁਹਾਡੀ ਕੜਾਹੀ ਕਹਿੰਦੀ। ਦੇਖੋ ਜੀ, ਇਹ ਕੜਾਹੀਆਂ ਜਦੋਂ ਆਪਾਂ ਚੁੱਲ੍ਹੇ ਬਾਲਦੇ ਸੀ ਨਾ, ਉਸ ਟਾਈਮ ਦੀ ਇਹ ਕੜਾਹੀ ਆ, ਤੇ ਹੁਣ ਕਾਲੀ ਤਾਂ ਫਿਰ ਹੋਣੀ ਸੀ। ਤੇ ਮੈਂ ਨਾ ਹਜੇ ਵੀ ਆਪਾਂ ਨੂੰ ਜਦੋਂ ਕਮਾਈ ਹੋਣ ਲੱਗੂਗੀ ਫਿਰ ਆਪਾਂ ਵੀ ਨਵੇਂ ਭਾਂਡੇ ਲੈ ਆਵਾਂਗੇ, ਐਵੇਂ ਸ਼ੋਸ਼ੇ ਬੋਚੇ ਜੇ ਕਰਾਂਗੇ। ਹਾਲੇ ਆਪਾਂ ਨੂੰ ਇਹ ਕਮਾਈ ਨਹੀਂ ਹੋਣ ਲੱਗੀ, ਜਦੋਂ ਕਮਾਈ ਹੋਣ ਲੱਗ ਪਈ YouTube ਤੋਂ ਫਿਰ ਆਪਾਂ ਵੀ ਨਵੇਂ ਨਵੇਂ ਭਾਂਡੇ ਲਿਆਵਾਂਗੇ। ਠੀਕ ਹੈ ਜੀ। ਤੇ ਹੁਣ ਆਪਣਾ ਤੇਲ ਹੋ ਗਿਆ ਗਰਮ ਤੇ ਆਪਾਂ ਇਹਦੇ ਵਿੱਚ ਪਾਉਂਦੇ ਪਹਿਲਾਂ ਜੀਰਾ ਪਾ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਪਾ ਦਿੰਦੇ ਇਹਦੇ ਵਿੱਚ ਜੀਰਾ। ਤੇਲ ਬਾ ਗਰਮ ਹੋ ਗਿਆ ਚੰਗਾ, ਜੀਰਾ ਤਾਂ ਹੁਣ ਹੋ ਗਿਆ, ਭੱਜ ਗਿਆ। ਆਪਾਂ ਬਾਕੀ ਹੁਣ ਆਲੂ ਪਿਆਜ਼ ਇਹ ਪਾ ਦਿੰਦੇ ਹਾਂ। ਹਾਂ, ਆਏ ਹਾਏ, ਆਲੂ ਪਿਆਜ਼ ਕਹਿਤਾ, ਪਿਆਜ਼ ਤੇ ਅਦਰਕ ਪਾ ਦਿੰਦੇ ਹਾਂ। ਇੱਕ ਤਾਂ ਕੀ ਕਰੀਏ, ਹੁਣ ਉਮਰ ਇੱਦਾਂ ਦੀ ਹੋ ਗਈ ਹੈ ਕਿ ਚੇਤਾ ਵੀ ਭੁੱਲਣ ਲੱਗ ਪੈਂਦਾ ਚੀਜ਼ਾਂ ਦਾ। ਹੌਲੀ ਹੌਲੀ ਪਤਾ ਨਹੀਂ ਕੀ ਕੀ ਹੋਣਾ ਹਾਲੇ ਸਾਡੇ ਨਾਲ। ਇੱਕ ਤਾਂ ਨਾ ਇਸ ਚੁੱਲ੍ਹੇ 'ਤੇ ਇੱਦਾਂ ਕੜਾਹੀ ਕੜੂਈ ਵੀ ਹਿੱਲਦੀ ਰਹਿੰਦੀ ਆ। ਇਹਦੇ ਲਈ ਭਾਂਡੇ ਤਾਂ ਤੁਹਾਨੂੰ ਪਤਾ ਹੀ ਆ ਵੀ ਜਿੱਦਾਂ ਦੂਜੇ ਚਾਹੀਦੇ ਹੁੰਦੇ ਆ। ਮੇਰੇ ਕੋਲ ਮੈਂ ਹਜੇ ਨਹੀਂ ਲੈ ਲਏ ਹੈਗੇ, ਵੈਸੇ ਇਹ ਵੀ ਚੱਲ ਜਾਂਦੇ ਆ, ਪਰ ਇਹਨਾਂ ਨੂੰ ਨਾ ਸੁਕਾਉਣਾ ਪੈਂਦਾ ਆ। ਤੇ ਮੈਂ ਹੁਣ ਦੇਖਦੀ ਹਾਂ, ਇਹਦੇ ਦੁਆਲੇ ਇੱਕ ਪੱਤੀ ਜਿਹੀ ਰੱਖ ਦਿੰਦੀ ਹਾਂ ਵੀ ਜਿਹਦੇ ਨਾਲ ਟਿਕਿਆ ਰਵੇ ਕੜਾਹੀ।
ਰਹਿਣ ਹੀ ਦਿੰਦੇ, ਹੋਰ ਐਵੇਂ ਕੋਈ ਕੰਮ ਖਰਾਬ ਹੋ ਜਾਊਗਾ, ਹੈ ਨਾ। ਆਪਾਂ ਜਰਾ ਕੁ ਇਹਨੂੰ ਕਰ ਲੈਂਦੇ ਹਾਂ ਕੈਮਰੇ ਨੂੰ ਬੰਦ, ਕਿਉਂਕਿ ਜੇ ਆਪਾਂ ਪੂਰਾ ਦਿਖਾਉਣ ਲੱਗ ਗਏ ਤਾਂ video ਲੰਬੀ ਹੋ ਜਾਣੀ, ਫਿਰ ਤੁਸੀਂ ਕਹਿਣਾ video ਬਹੁਤ ਲੰਬੀ ਆ। ਤੇ ਜਿੰਨਾ ਚਿਰ ਤੜਕਾ ਭੱਜਦਾ ਆਪਾਂ ਉਨਾ ਚਿਰ ਇਹਨੂੰ ਬੰਦ ਕਰ ਲੈਂਦੇ। ਲਓ ਜੀ, ਤੜਕਾ ਆਪਾਂ ਬਾਹਲਾ ਨਹੀਂ ਕਾਲਾ ਕਰਨਾ ਹੈਗਾ, ਇੱਦਾਂ ਦਾ ਹੀ ਕਰਨਾ ਆ। ਹੋਰ ਤਾਂ ਇਹਦੇ 'ਚ ਕਿਹੜਾ ਕੋਈ ਹੈਗਾ ਔਖਾ ਹੈਗਾ, ਆਪਾਂ ਜਿੱਦਾਂ ਲਾਉਂਦੇ। ਪਹਿਲਾਂ ਚਿਮਨੀ ਬੰਦ ਕਰਾਂ, ਇਹਦੀ ਆਵਾਜ਼ ਬਹੁਤ। ਬਾਅਦ 'ਚ ਚਲਾ ਲੈਂਦੇ ਹਾਂ ਆਪਾਂ। ਲਓ ਜੀ, ਤੜਕਾ ਤਾਂ ਆਪਾਂ ਕਰ ਲਿਆ ਆ। ਇਹਦੇ ਵਿੱਚ ਮੈਂ ਹੁਣ ਸਬਜ਼ੀ ਦੇ ਹਿਸਾਬ ਨਾਲ ਆਪਣਾ ਲੂਣ ਪਾ ਦਿੰਦੇ ਆਪਾਂ, ਜਿੰਨਾ ਕੁ ਆਪਾਂ ਖਾਂਦੇ ਹੈਗੇ, ਹੈ ਨਾ। ਹਲਦੀ ਪਾ ਦਿੰਦੇ ਇੰਨੀ ਕੁ, ਲਾਲ ਮਿਰਚ ਪਾ ਦਿੰਦੇ ਹਾਂ। ਹੁਣ ਇਹ ਪਤਾ ਨਹੀਂ ਕਿੰਨੀ ਕੁ ਕੌਲੀ ਆ, ਥੋੜ੍ਹੀ ਜਿਹੀ ਮੈਂ ਕਸ਼ਮੀਰੀ ਲਾਲ ਮਿਰਚ ਪਾ ਦਿੰਦੀ ਹਾਂ। ਇਹਦੇ ਨਾਲ ਹੈ ਨਾ ਰੰਗ ਸੋਹਣਾ ਜਿਹਾ ਲੱਗਦਾ ਜਿੱਦਾਂ ਕਿ ਮੈਨੂੰ ਤਾਂ ਵੀ ਤਾਂ ਕਰਕੇ ਮੈਂ ਇਹ ਪਾਈ ਆ ਮਿਰਚ, ਹੈ ਨਾ। ਇਹਦੇ ਵਿੱਚ ਟਮਾਟਰ ਨਹੀਂ ਮੈਂ ਪਾਉਂਦੀ ਹੈਗੀ। ਉਹ ਕਿਉਂ ਨਹੀਂ ਪਾਉਂਦੀ? ਕਿਉਂਕਿ ਆਪਾਂ ਤਾਂ ਬਣਾਉਣੀ ਹੈਗੀ ਆ ਇਹ ਕੱਦੂਕਸ ਕੀਤੀ ਹੋਈ ਗੋਭੀ, ਤਾਂ ਕਰਕੇ ਮੈਂ ਨਾ ਇਹਦੇ ਵਿੱਚ ਉਹ ਨਹੀਂ ਪਾਉਣਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਮਟਰ ਕੱਢੇ ਆ ਉਹ ਪਾ ਦਿੰਨੇ ਥੋੜ੍ਹੇ ਜਿਹੇ ਮਟਰ, ਤਾਂ ਥੋੜ੍ਹੇ ਵੀ ਇਹਨਾਂ ਨੂੰ ਨਾ ਪਹਿਲਾਂ ਇੱਦਾਂ ਰਾੜ ਲੈਂਦੇ। ਪਤਾ ਨਹੀਂ ਐਤਕੀ ਵੀ ਬਾਰਿਸ਼ ਬੁਰਸ਼ ਉਹ ਨਹੀਂ ਹੋਈ ਹੈਗੀ ਕਰਕੇ ਨਾ ਇਹ ਪੱਕੇ ਪੱਕੇ ਜਿਹੇ ਆ। ਇਹਨਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਪਹਿਲਾਂ ਰਿੰਨ ਲੈਂਦੇ ਆ। ਲਓ ਜੀ, ਇੰਨਾ ਕੁ ਪਾਣੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ, ਚੰਗੀ ਤਰ੍ਹਾਂ ਰਿੱਝ ਜਾਣਗੇ ਨਾ, ਫਿਰ ਪੱਕ ਜਾਣਗੇ, ਨਹੀਂ ਤਾਂ ਨਾ ਉੱਦਾਂ ਹੀ ਰਹਿ ਜਾਂਦੇ ਆ ਇਹ ਮਟਰ। ਹੁਣ ਇੱਦਾਂ ਦੇ ਹੀ ਆ ਐਤਕੀ, ਹੈ ਨਾ, ਉੱਦਾਂ ਦੇ ਮਟਰ ਨਹੀਂ ਆਏ ਹੈਗੇ, ਨਹੀਂ ਤਾਂ ਇਹਨਾਂ ਦਿਨਾਂ 'ਚ ਤਾਂ ਇੰਨੇ ਲਹਿਰੇ ਲਹਿਰੇ ਮਟਰ ਹੁੰਦੇ ਸੀ। ਲਓ ਜੀ, ਆਪਾਂ ਬਾਅਦ 'ਚ ਇਹਨੂੰ ਜਿੰਨਾ ਚਿਰ ਇਹ ਹਜੇ ਨਹੀਂ ਪੱਕਦੇ, ਫਿਰ ਦੋ ਕੁ ਮਿੰਟ ਲਈ ਆਪਾਂ ਫਿਰ ਕੈਮਰਾ ਜਿਹੜਾ ਆ ਬੰਦ ਕਰ ਦਿੰਦੇ ਹਾਂ। ਲਓ ਜੀ, ਮਟਰ ਤਾਂ ਹੋ ਗਏ ਆ ਹੁਣ ਐਨ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ 'ਚ ਗੋਭੀ ਜਿਹੜੀ ਆ ਕੱਦੂਕਸ ਕੀਤੀ ਹੋਈ ਨਾ, ਮੈਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲਿਆ ਸੀ, ਪਾਣੀ ਇਹਦੇ 'ਚ ਆਪਾਂ ਬਿਲਕੁਲ ਨਹੀਂ ਰਹਿਣ ਦਿੱਤਾ ਹੈਗਾ। ਇਹਨੂੰ ਇਹਦੇ 'ਚ ਪਾ ਦਿੰਦੇ ਆ ਹੁਣ ਸਾਰੀ ਗੋਭੀ ਨੂੰ ਪਾ ਕੇ ਤੇ ਚੰਗੀ ਤਰ੍ਹਾਂ ਮੈਂ ਇਹਨੂੰ ਮਿਕਸ ਕਰ ਦਿੰਦੀ ਹਾਂ। ਲਓ ਜੀ, ਆਪਾਂ ਇਹਨੂੰ ਮਿਕਸ ਕਰਤਾ ਹੈ ਚੰਗੀ ਤਰ੍ਹਾਂ। ਹੁਣ ਇਹਨੂੰ ਆਪਾਂ ਜ਼ਿਆਦਾ ਟਾਈਮ ਲਈ ਨਹੀਂ ਰੱਖਣਾ ਹੈਗਾ, ਥੋੜ੍ਹਾ ਕੁ ਟਾਈਮ ਇਹਨੂੰ ਢੱਕਣਾ ਹੈ ਬਸ, ਜਿਹੜਾ ਕਿ ਗੋਭੀ ਦਾ ਕੱਚਾਪਨ ਨਿਕਲ ਜਾਵੇ, ਹੈ ਨਾ।
ਇਸ ਤਰ੍ਹਾਂ। ਤੇ ਮੈਂ ਇਹਨੂੰ ਢੱਕਣਾ ਵੀ ਨਹੀਂ ਹੈਗਾ, ਜੇ ਢੱਕ ਦਿੱਤਾ ਤਾਂ ਗੋਭੀ ਦਾ ਨਾ ਪਾਣੀ ਜਿਹਾ ਹੋ ਜਾਣਾ ਆ, ਫਿਰ ਉਹ ਚੀਜ਼ ਨਹੀਂ ਬਣਨੀ ਹੈਗੀ। ਆਹ ਹੀ ਚੀਜ਼ਾਂ ਆ ਜਿਹੜੀਆਂ ਆਪਾਂ ਹੈ ਨਾ ਬਾਹਰ ਜਾ ਕੇ ਬੜੇ ਵਧੀਆ ਤਰੀਕੇ ਨਾਲ ਸਵਾਦ ਲਾ ਲਾ ਖਾਂਦੇ ਹਾਂ। ਜੇ ਘਰ ਬਣਾ ਕੇ ਦਿੰਦੇ ਹਾਂ ਤਾਂ ਨਿਆਣੇ ਕਹਿੰਦੇ ਇਹ ਕੀ ਬਣਾਇਆ ਆ, ਪਰ ਤੁਸੀਂ ਦੇਖਿਓ, ਬਣਾਇਓ, ਖਾਇਓ ਤਾਂ ਬੜੀ ਸਵਾਦ ਬਣਦੀ ਇਹ ਸਬਜ਼ੀ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਜਰਾ ਕੁ ਢੱਕ ਦਿੰਨੇ ਆ। ਮੈਂ ਗੈਸ ਵੀ ਬਹੁਤ ਘੱਟ ਕਰ ਦਿੱਤਾ ਆ ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਢੱਕ ਦਿੰਦੇ ਹਾਂ। ਲਓ ਜੀ, ਸਬਜ਼ੀ ਬਣ ਗਈ ਆ। ਇੱਕ ਤਾਂ ਹੈ ਨਾ ਖੱਬੇ ਹੱਥ ਨਾਲ ਕੰਮ ਵੀ ਕਿਹੜਾ ਹੁੰਦਾ ਆ, ਕਦੇ ਮੈਂ ਫੋਨ ਫੜਦੀ ਇੱਧਰੋਂ, ਕਦੇ ਇੱਧਰੋਂ। ਦੇਖ ਲਓ, ਸਟੈਂਡ ਤੱਕ ਨਹੀਂ ਮੇਰੇ ਕੋਲ ਲੈ ਹੁੰਦਾ ਹੈਗਾ। ਲਓ ਜੀ, ਸਬਜ਼ੀ ਬਣ ਗਈ। ਹੁਣ ਇਹਦੇ 'ਚ ਪਾਓ ਥੋੜ੍ਹਾ ਜਿਹਾ ਦੇਸੀ ਘਿਓ। ਮੈਂ ਕਿਹਾ ਬਹਿ ਜਾ ਬਹਿ ਜਾ ਹੋ ਗਈ ਸਬਜ਼ੀ ਵਾਲੀ ਤਾਂ। ਸਵਾਦ ਬਹੁਤ ਬਣੀ, ਮੈਂ ਪਹਿਲਾਂ ਖਾ ਕੇ ਦੇਖ ਚੁੱਕੀ ਹਾਂ। ਤੁਹਾਨੂੰ ਇਹ ਬਣਾਈ ਹੋਈ ਸਬਜ਼ੀ ਕਿੱਦਾਂ ਦੀ ਲੱਗੀ? ਭੁਰਜੀ ਆ, ਆਪਾਂ ਇਹਨੂੰ ਗੋਭੀ ਦੀ ਭੁਰਜੀ ਕਹਿ ਸਕਦੇ ਹਾਂ, ਹਨਾ। ਤੇ ਤੁਹਾਨੂੰ ਮੇਰੀ ਸਬਜ਼ੀ ਬਣਾਈ ਹੋਈ ਕਿੱਦਾਂ ਦੀ ਲੱਗੀ, ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਵੀ ਬਣਾਇਓ, ਖਾਇਓ ਤਾਂ ਆਪਣੇ ਬੱਚਿਆਂ ਨੂੰ ਦੇਖੋ, ਕਹਿਣਗੇ ਸਾਨੂੰ ਭੁਰਜੀ ਬਣਾ ਕੇ ਦਿਓ, ਆਲੂ ਗੋਭੀ ਨਹੀਂ ਅਸੀਂ ਖਾਣੀ ਹੈਗੀ। ਤੇ ਆਪਾਂ ਮਿਲਾਂਗੇ ਇੱਕ ਨਵੀਂ video ਵਿੱਚ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।